ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੇ ਭੈਣਾਂ ਭਰਾ ਆਏ ਨੇ, ਉਹਨਾਂ ਨੇ ਸਾਰਿਆਂ ਦਾ ਜਿਹੜੇ ਸਾਡੇ ਤੋਂ ਅਪਲਾਈਨ ਆ, ਉਹਨਾਂ ਨੇ ਜਿੰਨੇ ਜਿੰਨੇ ਆਪਣੇ ਆਪਣੇ ਜਿਹੜੇ ਆ ਉਹ ਸਾਰਿਆਂ ਨੇ ਸ਼ੇਅਰਿੰਗ ਕੀਤੀ ਆ। ਔਰ ਕਿਉਂਕਿ ਜਿੱਥੇ ਆਪਾਂ ਜਿਹੜੀ ਆ ਧਰਤੀ ਮਾਂ ਨੂੰ ਜਿਹੜਾ ਹੈ ਉਹਨੂੰ ਵਧੀਆ ਬਣਾਉਣ ਦੇ ਵਿੱਚ ਢੰਗ ਕਰਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹਦੀ ਸ਼ੁੱਧਤਾ ਵਾਸਤੇ, ਉਹਨੂੰ ਪੈਸਟੀਸਾਈਡ ਤੋਂ ਬਚਾਉਣ ਵਾਸਤੇ, ਜ਼ਹਿਰਾਂ ਤੋਂ ਮੁਕਤ ਕਰਨ ਵਾਸਤੇ ਸਾਡੀ ਜਿਹੜੀ ਆ ਕੰਪਨੀ ਆ ਉਹ ਕੰਮ ਕਰ ਰਹੀ ਆ। ਆਪਾਂ ਸਾਰੇ ਜਿੰਨੇ ਭੈਣ ਭਰਾ ਲੱਗੇ ਹੋਏ ਆ, ਸਾਰੇ ਇਸੇ ਕੰਮ ਦੇ ਵਿੱਚ ਲੱਗੇ ਹੋਏ ਆ। ਔਰ ਜਿਹੜਾ ਕੁਦਰਤ ਦਾ ਨੂੰ ਵਧੀਆ ਕਰਨ ਵਾਸਤੇ ਹੁੰਦਾ ਹੈ, ਪਾਣੀ ਨੂੰ ਸ਼ੁੱਧ ਰੱਖਣ ਦੀ ਜ਼ਰੂਰਤ ਹੁੰਦੀ ਹੈ, ਧਰਤੀ ਨੂੰ ਸ਼ੁੱਧ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜਿੱਥੇ ਆਪਾਂ ਕਿੰਨੇ ਲੋਕ ਆ ਉਹ ਆਪਾਂ ਲੰਗਰ ਲਾਉਂਦੇ ਆ, ਜਿਹੜੇ ਲੰਗਰ ਸ਼ੁੱਧਤਾ ਦੇ ਨਾਲ ਲੱਗੇ ਹੋਣਗੇ ਉਹਨਾਂ ਦਾ ਜਿਹੜਾ ਫਲ ਜਿਹੜਾ ਜ਼ਰੂਰ ਪ੍ਰਾਪਤ ਹੁੰਦਾ ਹੈ। ਪਰ ਜਿਹੜੇ ਜ਼ਹਿਰਾਂ ਵਾਲੇ ਆਪਾਂ ਵੰਡਾਂਗੇ ਉਹਦਾ ਸਾਨੂੰ ਕਿੰਨਾ ਨੁਕਸਾਨ ਹੋਊਗਾ, ਜੋ ਆਪਾਂ ਦਾਨ ਕਰਾਂਗੇ ਉਹ ਵੀ ਜਿਹੜਾ ਪਾਇਆ ਜਾਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਲਿਖਿਆ ਹੈ, ਅਜੇ ਸਰੂਪੇ ਭੀਖਿਆ ਖਾਏ ਐਸੀ ਦਰਗਾਹ ਮਿਲੈ ਸਜਾਏ। ਅੱਜ ਨਾਮ ਦਾ ਰਾਜਾ ਹੋਇਆ ਜਿਨ ਫਕੀਰ ਨੂੰ ਜਿਹੜੀ ਸੀ ਉਹ ਲਿੱਦ ਜਿਹੜੀ ਘੋੜਿਆਂ ਦੀ ਪਾ ਦਿੱਤੀ ਸੀ, ਤੇ ਜਦੋਂ ਉਹਨੂੰ ਫਿਰ ਉਹਦਾ ਫਲ ਮਿਲਿਆ ਸੀ, ਉਹਨੂੰ ਖਾਣੇ ਵਾਸਤੇ ਉਹਨਾਂ ਨੇ ਕਿਹਾ ਸੀ ਮਹਾਂਪੁਰਸ਼ਾਂ ਨੇ ਵੀ ਤੈਨੂੰ ਖਾਣੀ ਪੈਣੀ ਆ ਜ਼ਿੰਦਗੀ ਦੇ ਵਿੱਚ, ਤੇ ਚਾਹੇ ਹੁਣ ਖਾ ਲਾ ਚਾਹੇ ਅਗਲੇ ਜਨਮਾਂ ਦੇ ਵਿੱਚ ਖਾ ਲਾ। ਤਾਂ ਫਿਰ ਜਿਹੜਾ ਹੈ ਉਹਨਾਂ ਨੇ ਕਿਹਾ ਸੀ ਵੀ ਮਹਾਰਾਜ ਮੈਨੂੰ ਕਿਰਪਾ ਕਰੋ, ਮੈਨੂੰ ਕੋਈ ਨਾ ਕੋਈ ਢੰਗ ਦੱਸੋ ਜਿਹੜੀ ਇਹਦੇ ਇਸੇ ਜੀਵਨ ਦੇ ਵਿੱਚ ਹੋ ਜਾਏ। ਉਹਨੇ ਕਿਹਾ ਸੀ ਵੀ ਹੁਣ ਤੂੰ ਨਿੰਦਿਆ ਕਰਾ, ਉਹਨੂੰ ਆਪਣੀ ਨਿੰਦਿਆ ਕਰੇ। ਫਿਰ ਵੀ ਜਿਹੜਾ ਉਹ ਬੁੱਕ ਜਿਹੜਾ ਸੀ, ਇਤਿਹਾਸ ਦੱਸਦਾ ਕਿ ਉਹ ਜਿਹੜਾ ਇੱਕ ਬੁੱਕ ਜਿਹੜਾ ਉਹ ਦਾਨ ਕੀਤਾ ਸੀ ਉਹ ਬਚ ਗਿਆ ਸੀ। ਜਦੋਂ ਬਚ ਗਿਆ ਸੀ ਉਹਨੂੰ ਫਿਰ ਜਿਹੜਾ ਹੈ ਮਹਾਂਪੁਰਸ਼ਾਂ ਦੇ ਕੋਲ ਗਿਆ, ਕਹਿੰਦਾ ਮਹਾਰਾਜ ਸਾਰੇ ਢੇਰਾਂ ਦੇ ਢੇਰ ਖਤਮ ਹੋ ਗਏ, ਪਰ ਜਿਹੜਾ ਇਹ ਬੁੱਕ ਇੱਕ ਪਿਆ ਹੋਇਆ ਹੈ ਇਹ ਮਤਲਬ ਹੁਣ ਕਿੱਦਾਂ ਹੋਊਗਾ? ਇਹ ਕਹਿੰਦੇ ਤੇਰਾ ਦਾਨ ਕੀਤਾ ਹੋਇਆ ਇਹ ਖਤਮ ਨਹੀਂ ਹੋਣਾ, ਇਹ ਤੈਨੂੰ ਖਾਣਾ ਹੀ ਪੈਣਾ। ਉਹ ਜਿਹੜਾ ਫਿਰ ਕੀ ਹੋਇਆ ਸੀ, ਉਹਨੂੰ ਜਿਹੜਾ ਸੀ ਰਾਜੇ ਨੂੰ ਫਿਰ ਦੱਸਿਆ ਢੰਗ। ਉਹ ਕਹਿੰਦੇ ਮਹਾਰਾਜ ਇੱਦਾਂ ਤਾਂ ਖਾਇਆ ਨਹੀਂ ਜਾ ਸਕਦਾ। ਉਹ ਕਹਿੰਦੇ ਇਹਦੀ ਰਾਖ ਬਣਾ ਲੈ, ਰਾਖ ਬਣਾ ਕੇ ਥੋੜ੍ਹੀ ਥੋੜ੍ਹੀ ਅੰਨ ਦੇ ਵਿੱਚ ਜਿਹੜੀ ਹੈ ਉਹ ਪਾਈ ਜਾਈਂ ਤੇ ਫਿਰ ਉਹ ਖਾਈ ਜਾਈਂ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਅਜੇ ਸਰੂਪ ਭੀਖਿਆ ਖਾਏ। ਪਰ ਉਹ ਭਾਵੇਂ ਉਹਨੂੰ ਪਤਾ ਸੀਗਾ ਵੀ ਨਹੀਂ ਮੈਂ ਕੋਲ ਨਹੀਂ ਪਾਉਂਦਾ, ਪਰ ਉਹਨੂੰ ਇੰਨਾ ਤਾਂ ਪਤਾ ਸੀ ਵੀ ਲਾਂਗਰੀ ਜਿਹੜਾ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਜਿਹੜੀ ਹੈ ਉਹ ਜਿਹੜੀ ਹੈ ਲਿੱਦ ਪਾ ਰਿਹਾ, ਜਿਹੜੀ ਸੁਆਹ ਉਹ ਪਾ ਰਿਹਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ 'ਚ ਬਾਣੀ 'ਚ ਲਿਖਿਆ, ਅਜੇ ਸਰੂਪ ਭੀਖਿਆ ਖਾਏ ਐਸੀ ਦਰਗਾਹ ਮਿਲੈ ਸਜਾਏ। ਵੀ ਜਿਹੜਾ ਹੈ ਉਹਨੂੰ ਜਿਹੜਾ ਹੈ ਸੰਸਾਰ ਦੇ ਵਿੱਚ ਭਾਵੇਂ ਰਾਜੇ ਮਹਾਰਾਜੇ ਹੋਏ ਉਹਨਾਂ ਨੂੰ ਰੋਣਾ ਪਿਆ। ਇਸ ਕਰਕੇ ਆਪਣੀ ਜਿਹੜੀ ਕੰਪਨੀ ਆ ਸਾਰਿਆਂ ਤੋਂ ਵਧੀਆ ਕੰਮ ਕਰ ਰਹੀ ਆ। ਆਪਾਂ ਜਿੰਨੇ ਭੈਣ ਭਰਾ ਸਾਰਿਆਂ ਤੋਂ ਵਧੀਆ ਕੰਮ ਕਰ ਰਹੇ ਆ। ਜਿੱਥੇ ਆਪਾਂ ਧਰਤੀ ਮਾਤਾ ਨੂੰ ਜਿਹੜੀ ਹੈ ਉਹ ਦਵਾਈਆਂ ਤੋਂ ਜ਼ਹਿਰਾਂ ਤੋਂ ਮੁਕਤ ਕਰ ਰਹੇ ਆ, ਉੱਥੇ ਜਿਹੜੇ ਸਾਡੇ ਭੈਣ ਭਰਾ ਜਿਹੜੇ ਸੰਸਾਰ ਦੇ ਲੋਕ ਨੇ ਜਿਹੜੇ ਦੁਖੀ ਨੇ, ਉਹ ਜਿਹੜੇ ਨੇ ਉਹਨਾਂ ਨੂੰ ਉਹ ਦਵਾਈਆਂ ਲੈਂਦੇ ਨੇ। ਤੇ ਹੁਣ ਤਾਂ ਜਿਹੜਾ ਹੈ, ਜਿੱਦਾਂ ਅਸੀਂ ਪਹਿਲਾਂ ਤੋਂ ਹੀ ਦਵਾਈਆਂ ਦਾ ਕੰਮ ਕਰਦੇ ਸੀ, ਤੇ ਸਾਡੇ ਸੁਲੇਮਾਨ ਸਰ ਜੀ ਆਏ, ਉਹ ਟਾਂਡੇ ਤੋਂ ਦਵਾਈ ਲੈਣ ਵਾਸਤੇ ਆਏ ਸੀ। ਉਹ ਪਿੱਤੇ ਦੀ ਪੱਥਰੀ ਸੀ ਉਹਨਾਂ ਦੇ, ਉਹ ਨਿਕਲ ਗਈ। ਤੇ ਹੁਣ ਫਿਰ ਉਹਨਾਂ ਤੋਂ ਬਾਅਦ ਉਹਨਾਂ ਨੇ ਜਿਹੜੇ ਉਹਨਾਂ ਦੀ ਵਾਈਫ ਸੀਗੀ ਬੀਬੀ ਮਲਕੀਤ ਕੌਰ, ਉਹਨਾਂ ਨੂੰ ਜਿਹੜਾ ਥਾਇਰਾਇਡ ਹੋਇਆ ਸੀ, ਉਹ ਥਾਇਰਾਇਡ ਜਿਹੜਾ ਸੀ ਉਹਦੀ ਫਿਰ ਦਵਾਈ ਲੈ ਕੇ ਗਏ ਤੇ ਡਾਕਟਰ ਸੁਲੇਮਾਨ ਸਰ ਨਾਲ ਉਹਨਾਂ ਦੇ ਨਾਲ ਗੱਲਬਾਤ ਕੀਤੀ। ਤੇ ਗੱਲਬਾਤ ਕਰਨ ਦੇ ਨਾਲ, ਕਿਉਂਕਿ ਪਹਿਲਾਂ ਵੀ ਉਹ ਨੈਟਵਰਕਿੰਗ ਕਰ ਚੁੱਕੇ ਸੀ, ਪਰ ਜਿਹੜਾ ਹੈ ਕਈ ਕੰਪਨੀਆਂ ਵਿੱਚ ਕਿਸੇ ਤਰ੍ਹਾਂ ਬੰਦ ਹੋ ਜਾਂਦੀਆਂ, ਕਿਸੇ ਤਰ੍ਹਾਂ ਹੋਇਆ, ਪਰ ਜਿਹੜਾ ਹੈ ਫਿਰ ਉਹਨੂੰ ਦੁਬਾਰਾ ਜੁਆਇਨਿੰਗ ਕੀਤੀ। ਤੇ ਅਸੀਂ ਪਰਸੋਂ ਰਾਤ ਜਿੱਦਾਂ ਅਨਿਲ ਸ਼ਰਮਾ ਜੀ ਦਾ ਫੋਨ ਆਇਆ ਸਾਨੂੰ ਰਾਤ ਨੂੰ, ਅਸੀਂ 9:30, 10 ਵਜੇ ਦੇ ਕਰੀਬ ਅਸੀਂ ਉਸਲੇ ਵੇਲੇ ਟਾਂਡੇ ਸੀਗੇ। ਤੇ ਉਹਨਾਂ ਨੇ ਫਿਰ ਜਿੱਥੇ ਉਹਨਾਂ ਨੇ ਆਪ ਜਿਹੜੇ ਆ ਉਹ ਡਿਸਟ੍ਰੀਬਿਊਟਰ ਬਣੇ, ਉਹਨਾਂ ਨੇ ਆਪਣੀ ਵਾਈਫ ਨੂੰ ਵੀ ਜਿਹੜਾ ਡਿਸਟ੍ਰੀਬਿਊਟਰ ਬਣਾਇਆ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਹੈ ਆਪਾਂ ਕੰਮ ਕਰਨਾ ਤੇ ਨਾਲੇ ਦਵਾਈਆਂ ਦਾ ਕੰਮ ਕਰਨਾ ਹੈ। ਤੇ ਨਾਲੇ ਉਹਨਾਂ ਨੇ ਜਿਹੜਾ ਭੂ ਆਸਤਰਾ ਲਿਆ ਵੀ ਆਪਾਂ ਜਿਹੜੇ ਮੇਰੇ ਮਿੱਤਰ ਦੋਸਤ ਬਹੁਤ ਨੇ ਤੇ ਉਹਨਾਂ ਦੇ ਨਾਲ ਅਸੀਂ ਜਿਹੜਾ ਭੂ ਆਸਤਰਾ ਵੀ ਪਾ ਕੇ ਜਿਹੜਾ ਹੈ ਉਹ ਜਿਹੜੀ ਆ ਧਰਤੀ ਮਾਤਾ ਨੂੰ ਜ਼ਹਿਰ ਮੁਕਤ ਕਰੀਏ। ਇਸ ਕਰਕੇ ਆਪਾਂ ਜਿੰਨੇ ਵੀ ਭੈਣ ਭਰਾ ਇਕੱਠੇ ਹੁੰਦੇ ਆ, ਮੀਟਿੰਗ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਇਹਦੇ ਵਿੱਚ ਸਾਨੂੰ ਜਿਹੜਾ ਹੈ ਉਹ ਇੱਦਾਂ ਜਿਹੜੀ ਗੱਲਬਾਤ ਹੈ ਵੀ ਆਪਾਂ ਔਕੜਾਂ ਆਉਂਦੀਆਂ, ਔਕੜਾਂ ਸਾਰਿਆਂ ਨੂੰ ਜ਼ਿੰਦਗੀ 'ਚ ਆਉਂਦੀਆਂ, ਇਹ ਦੱਸਣ ਦੀ ਲੋੜ ਨਹੀਂ ਹੁੰਦੀ। ਦੱਸਿਆ ਇਹ ਕਰੋ ਵੀ ਮੈਂ ਆਹ ਜਿਹੜਾ ਪ੍ਰੋਡਕਟ ਦੇ ਵਿੱਚ ਆਪਾਂ ਦਿੱਤਾ, ਉਹਦਾ ਜਿਹੜਾ ਬੈਨੀਫਿਟ ਮਿਲਿਆ। ਜਦੋਂ ਉਹ ਰਿਕਾਰਡਿੰਗਾਂ ਜਿਹੜੀਆਂ ਨੈੱਟ ਤੇ ਪਾਈਆਂ ਜਾਂਦੀਆਂ, ਦੁਨੀਆ ਨੂੰ ਪਤਾ ਲੱਗਦਾ, ਉਹ ਆਪਣੇ ਸਾਰਿਆਂ ਦੇ ਨਾਲ ਫਿਰ ਉਹ ਮਿਲਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ। ਜਦੋਂ ਫਿਰ ਆਪਾਂ ਮਿਲਣ ਦੀ ਉਹ ਸਾਡੇ ਨਾਲ ਮਿਲਣਗੇ, ਤਾਂ ਫਿਰ ਜਿਹੜਾ ਹੈ ਉਹ ਫਿਰ ਸਾਨੂੰ ਜਿਹੜਾ ਫਿਰ ਘੁੰਮਣਾ ਬਾਹਲਾ ਨਹੀਂ ਪੈਣਾ, ਫਿਰ ਸਾਡੇ ਕੋਲ ਉਹਨਾਂ ਨੇ ਆਪਣੇ ਆਪ ਆ ਜਾਣਾ। ਇਸ ਕਰਕੇ ਜਿਹੜਾ ਜਦੋਂ ਵੀ ਸ਼ੇਅਰ ਕਿਸੇ ਵੀ ਗੱਲ ਦੀ ਹੁੰਦੀ ਆ, ਉਹ ਕਿਸੇ ਨੇ ਲਿਵਾ ਅਗੇਨ ਤੇ ਕੀਤਾ, ਕਿਸੇ ਨੇ ਥਾਇਰਾਇਡ ਤੇ ਕੀਤਾ, ਕਿਸੇ ਨੇ ਸਾਈਕਲੋਵਾ ਤੇ ਕੀਤਾ, ਕਿਸੇ ਨੇ 95 ਤੇ ਕੀਤਾ, ਕਿਸੇ ਨੇ ਯੂਰੀ ਫਲੈਸ਼ ਤੇ ਕੀਤਾ, ਜਿਹਦੇ ਤੇ ਵੀ ਕੀਤਾ ਹੋਵੇ ਨਾ ਤਜਰਬਾ, ਉਹ ਜ਼ਰੂਰ ਆਪਣਾ ਜਿਹੜਾ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।